ਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਕਾਫੀ ਵੀਰਾਂ ਨੇ ਆਪਾਂ ਨੂੰ ਮੈਸੇਜ ਕੀਤੇ ਸੀ ਕਿ ਬਈ ਸਾਡਾ ਜਿਹੜਾ ਝੋਨਾ pr 131 ਉੱਚਾ ਨੀਵਾਂ ਹੈ ਤੇ ਇਹਦਾ ਕੱਦ ਘੱਟ ਆ, ਕੀ ਝਾੜ 'ਤੇ ਕਿੰਨਾ ਕੁ ਅਸਰ ਪਵੇਗਾ, ਕਿਤੇ ਝਾੜ ਤਾਂ ਨਹੀਂ ਘੱਟ ਆਵੇਗਾ, ਤੇ ਹੁਣ ਕਿਹੜੀ ਆਪਾਂ ਸਪਰੇਅ ਕਰ ਸਕਦੇ ਜਿਹਦੇ ਨਾਲ ਕੱਦ ਜਿਹੜਾ ਵੱਧ ਜੇ। ਤਾਂ ਆਪਣਾ ਜਿਹੜਾ ਝੋਨਾ 75 ਦਿਨ ਦਾ, ਉਹਦੀ ਵੀ ਕੰਡੀਸ਼ਨ ਦਿਖਾ ਦਿੰਦੇ ਹਾਂ ਕਿਸ ਹਿਸਾਬ ਦਾ ਤੁਹਾਨੂੰ ਲੱਗਦਾ ਉੱਚਾ ਨੀਵਾਂ ਜਾਂ ਫਿਰ ਪੱਧਰ ਆ, ਤੇ ਇਹਦਾ ਕਾਰਨ ਕੀ ਹੁੰਦਾ ਉੱਚਾ ਨੀਵਾਂ ਰਹਿਣ ਦਾ, ਉਹ ਵੀ ਬਾਰੇ ਵੀ ਜਾਣਕਾਰੀ ਸ਼ੇਅਰ ਕਰਾਂਗੇ। ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗੀ ਬੈਲ ਘੰਟੀ ਨੂੰ ਦਬਾ ਲਿਓ ਤਾਂ ਕਿ ਖੇਤੀਬਾੜੀ ਰਿਲੇਟਡ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਵੀਰਾਂ ਤੱਕ ਜਾਣਕਾਰੀ ਪਹੁੰਚ ਸਕੇ। ਤਾਂ ਵੈਸੇ ਕਿਸਾਨ ਵੀਰੋ, ਆਪਾਂ ਇਹਦੇ ਕਰੈਕਟਰਾਂ ਬਾਰੇ ਤਾਂ ਤੁਹਾਨੂੰ ਪਹਿਲਾਂ ਵੀ ਇੱਕ ਦੋ ਵੀਡੀਓ 'ਚ ਜ਼ਿਕਰ ਕੀਤਾ ਸੀ, ਪਰ ਕਈ ਕਿਸਾਨ ਵੀਰ ਜਿਹੜੀ ਪੂਰੀ ਵੀਡੀਓ ਨਹੀਂ ਦੇਖਦੇ ਤਾਂ ਉਹਦੇ ਕਰਕੇ ਫਿਰ ਚਿੰਤਾ ਜਿਹੀ 'ਚ ਪੈ ਰਹਿੰਦੇ ਆ। ਤਾਂ ਜਦੋਂ ਵੀ ਉਹ ਕਿਸਾਨ ਵੀਰੋ ਵੀਡੀਓ ਕੋਈ ਦੇਖਣੀ ਹੁੰਦੀ, ਉਹਨੂੰ ਪੂਰੀ ਦੇਖ ਲਿਓ, 5-7 ਮਿੰਟ ਦੀ ਵੀਡੀਓ ਹੁੰਦੀ ਆ, ਉਹਦੇ ਨਾਲ ਆਪਣਾ ਕੋਈ ਐਡਾ ਟਾਈਮ ਵੇਸਟ ਜ਼ਿਆਦਾ ਨਹੀਂ ਹੁੰਦਾ ਤੇ ਇੰਨਾ ਕੁ ਟਾਈਮ ਤਾਂ ਆਪਾਂ ਕੱਢ ਹੀ ਸਕਦੇ ਹਾਂ। ਤਾਂ ਇਹਦੇ ਨਾਲ ਫਿਰ ਆਪਣੀ ਜਿਹੜੀ ਜਿਹੜੀ ਵੀਡੀਓ ਚੰਗੀ ਤਰ੍ਹਾਂ ਦੇਖੀ, ਉਹਦੀ ਆਪਣੀ ਜਿਹੜੀ ਚਿੰਤਾ, ਉਹ ਆਪਾਂ ਚਿੰਤਾ ਤੋਂ ਮੁਕਤ ਹੋ ਜਾਂਦੇ ਹਾਂ। ਤਾਂ ਹੁਣ ਜੇਕਰ ਆਪਾਂ ਗੱਲ ਕਰੀਏ, ਤੁਸੀਂ ਸਾਹਮਣੇ ਦੇਖ ਰਹੇ ਜੇ, ਹੁਣ ਤੁਹਾਨੂੰ ਮੇਰਾ ਝੋਨਾ ਜਿਹੜਾ ਕਿਤੋਂ ਉੱਚਾ ਤੇ ਕਿਤੋਂ ਨੀਵਾਂ ਦਿਖਦਾ ਨਜ਼ਰ ਆਊਗਾ। ਇਹ ਇਕੱਲਾ ਇੱਕ ਖੇਤ ਦੀ ਕਹਾਣੀ ਨਹੀਂ, ਇਹ ਹਰ ਇੱਕ ਕਿਸਾਨ ਵੀਰ ਦੇ ਇੱਦਾਂ ਹੀ ਆ, ਕਿਉਂਕਿ ਜਿਹੜਾ pr 131 variety ਆ, ਇਹ ਜਿੰਨੇ ਟਾਈਮ ਤੱਕ ਆਪਾਂ ਕਹਿ ਦਈਏ ਕਿ ਪੱਕਦਾ ਨਹੀਂ, ਇਹਨੇ ਤੁਹਾਨੂੰ ਉੱਚਾ ਨੀਵਾਂ ਦਿਖਦਾ ਰਹਿਣਾ। ਅਜੇ ਤਾਂ ਕਿਸਾਨ ਵੀਰੋ ਇਹ ਤੁਹਾਨੂੰ ਕਿਉਂਕਿ ਗੱਭਾ ਜੇ ਇਹਦਾ ਨਿਸਾਰਾ ਨਹੀਂ ਹੋਇਆ, ਤਾਂ ਜਦੋਂ ਨਿਸਾਰਾ ਹੋਊਗਾ, ਕਿਉਂਕਿ ਕਈ ਬੂਟੇ ਤੁਹਾਨੂੰ ਮੁੰਜਰਾਂ ਉੱਚੀਆਂ ਹੋਣਗੀਆਂ, ਕਈ ਮੁੰਜਰਾਂ ਨੀਵੀਆਂ ਦਿਸਣਗੀਆਂ। ਤਾਂ ਇਹਦਾ ਕਰੈਕਟਰ ਹੀ ਹੈ ਕਿ ਇਹਦਾ ਅਸਲ ਦੇ ਵਿੱਚ ਕਰੈਕਟਰ ਵੀ ਆਪਾਂ ਕਹਿ ਸਕਦੇ ਹਾਂ। ਤੇ ਇਹਦੇ ਵਿੱਚ ਜਿਹੜੀ ਇਹ ਮੇਨ ਚੀਜ਼ ਭਾਲਦਾ, ਕੀ ਭਾਲਦਾ ਇਹ ਕਿਸਾਨ ਅਸਲ ਦੇ ਵਿੱਚ ਪਾਣੀ ਜ਼ਿਆਦਾ ਭਾਲਦਾ ਝੋਨਾ, ਜਿੱਥੋਂ ਤੱਕ ਆਪਾਂ ਤਜਰਬਾ ਨੋਟ ਇਹਦਾ ਕੀਤਾ। ਤਾਂ ਉਹਦਾ ਕਾਰਨ ਕੀ ਅੱਜ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਆਹ ਦੇਖੋ ਤੁਸੀਂ ਇੱਧਰ, ਤੁਹਾਨੂੰ ਸਾਰਾ ਜਿਹੜਾ ਪੂਰਾ ਖੇਤ ਆਹ ਦੂਰ ਤੱਕ ਨਿਗਾਹ ਮਾਰੋਗੇ ਜਿੰਨਾ ਵੀ ਤੁਸੀਂ, ਤਾਂ ਤੁਹਾਨੂੰ ਉੱਚਾ ਨੀਵਾਂ ਹੀ ਦਿਸੂਗਾ, ਹੈ ਨਾ। ਤੇ ਆਹ ਜਿਹੜੇ ਵਿੱਚ ਕਿਸਾਨ ਵੀਰੇ pr 126 ਦੇ ਕੁਝ ਬੂਟੇ ਹੈਗੇ, ਕਿਉਂਕਿ ਜਿੱਥੇ ਆਪਾਂ ਪਨੀਰੀ ਦੀ ਬਿਜਾਈ ਕੀਤੀ ਸੀ ਉੱਥੇ ਪਹਿਲਾਂ pr 126 ਲੱਗਾ ਸੀ, ਉਹ ਵਿੱਚ ਬੀਜ ਯਾਨੀ ਕਿ ਉੱਗ ਗਿਆ, ਤਾਂ ਉਹਦੇ ਕਰਕੇ ਆ ਜਿਹੜੇ ਵਿੱਚ ਵਿੱਚ ਆਪਾਂ ਨੂੰ pr 126 ਦਿਖ ਰਿਹਾ। 75 ਦਿਨ 'ਤੇ pr 126 ਦੀ ਇੱਦਾਂ ਦੀ ਕੰਡੀਸ਼ਨ ਹੁੰਦੀ ਆ। ਤਾਂ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਕਿ ਪਾਣੀ ਕਿਉਂ ਜ਼ਿਆਦਾ ਭਾਲਦਾ। ਤਾਂ ਇੱਥੇ ਤੁਹਾਨੂੰ ਬਿਲਕੁਲ ਉੱਚੇ ਨੀਵੇਂ ਤੁਹਾਨੂੰ ਨਜ਼ਰ ਆ ਰਹੇ ਹੋਣੇ, ਕੁਝ ਕੁ 2-4 ਇੰਚੀਆਂ ਉੱਚਾ ਹੁੰਦਾ ਬੂਟਾ ਤੇ ਕੁਝ ਨੀਵੇਂ ਆ। ਤਾਂ ਪਾਣੀ ਤਾਂ ਜ਼ਿਆਦਾ ਭਾਲਦਾ, ਉਹਦਾ ਕਾਰਨ ਆਪਾਂ ਕੀ ਨੋਟ ਕੀਤਾ ਸੀ, ਤਾਂ ਆਜੋ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਬਾਕੀ ਇੱਥੇ ਸਪਰੇਅ ਦੀ ਗੱਲ, ਜਿਹੜਾ ਕੱਦ ਘੱਟ, ਉਹਦੇ ਬਾਰੇ ਵੀ ਜਾਣਕਾਰੀ ਸ਼ੇਅਰ ਕਰਦੇ ਹਾਂ। ਹੁਣ ਤੁਸੀਂ ਇੱਥੇ ਦੇਖੋ, ਇੱਥੇ ਆਪਣਾ ਨੱਕਾ ਹੈ, ਤੇ ਇੱਥੇ ਤੁਸੀਂ ਦੇਖੋਗੇ ਕਿ ਇਹਦਾ ਕੱਦ ਬਿਲਕੁਲ ਪੱਧਰ ਆ, ਯਾਨੀ ਕਿ ਆਪਾਂ ਕਹਿ ਦਈਏ ਕਿ ਇੱਕੋ ਜਿਹੇ ਬੂਟੇ ਆ। ਇੱਥੇ ਥੋੜ੍ਹਾ ਜਿਹਾ ਜਿਵੇਂ ਮਤਲਬ ਇਹ ਨਹੀਂ ਆਪਾਂ ਕਹਿੰਦੇ ਜਿਵੇਂ ਸੁਪਰੀਮ 110 variety, ਉਹਦਾ ਕਰੈਕਟਰ ਹੈ ਕਿ ਉਹਨੇ ਬਿਲਕੁਲ ਉੱਪਰੋਂ ਪੱਧਰ ਰਹਿਣਾ, ਬਿਲਕੁਲ ਇੱਕੋ ਜਿਹੇ ਬੂਟੇ ਰਹਿੰਦੇ ਆ। ਇਹਦਾ ਥੋੜ੍ਹਾ ਜਿਹਾ ਕਰੈਕਟਰ 'ਚ ਵੀ ਹੈਗਾ ਕਿ ਪਾਣੀ ਵੀ ਜ਼ਿਆਦਾ ਭਾਲਦਾ, ਅਤੇ ਦੂਜੇ ਨੰਬਰ 'ਤੇ ਜਿਹੜਾ ਇਹਦਾ ਕੱਦ ਆ ਉੱਚਾ ਨੀਵਾਂ ਜ਼ਰੂਰ ਰੱਖਦਾ, ਪਰ ਜਿੱਥੇ ਪਾਣੀ ਜ਼ਿਆਦਾ ਲੱਗਦਾ, ਯਾਨੀ ਕਿ ਨੱਕੇ ਲਾਗੇ ਦੇਖੋ ਜਾਂ ਆਪਾਂ ਕਹਿ ਦਈਏ ਠੰਡਾ ਪਾਣੀ ਪੈਂਦਾ, ਤਾਂ ਉੱਥੇ ਦੇਖੋ ਇਹਦੀ ਜਿਹੜੀ ਹਾਈਟ ਆ ਉਹ ਬਿਲਕੁਲ ਨੋਰਮਲ ਇੱਕੋ ਜਿਹੇ ਤੁਹਾਨੂੰ ਬੂਟੇ ਦਿਖ ਰਹੇ ਨੇ। ਪਰ ਜਦੋਂ ਆਪਾਂ ਇੱਧਰ ਨੱਕੇ ਤੋਂ ਦੂਜੀ ਸਾਈਡ ਨੂੰ ਜਾਂਦੇ ਹਾਂ ਤਾਂ ਉੱਥੇ ਤੁਹਾਨੂੰ ਉੱਚੇ ਨੀਵੇਂ ਬੂਟੇ ਨਜ਼ਰ ਆਉਣੇ ਸ਼ੁਰੂ ਹੋ ਜਾਂਦੇ। ਪਰ ਜਦੋਂ ਆਪਾਂ ਖੇਤ ਦੇ ਅਗਲੇ ਸਾਈਡ 'ਤੇ ਜਿੱਥੇ ਆਪਣਾ ਪਾਣੀ ਜਾ ਕੇ ਅਖੀਰ 'ਤੇ ਖੇਤ ਦੀ ਵੱਟ ਹੁੰਦੀ, ਲਾਸਟ 'ਤੇ ਜਾ ਕੇ ਪਾਣੀ ਰੁਕਦਾ, ਜਿੱਥੇ ਗਰਮ ਪਾਣੀ ਆਪਾਂ ਕਹਿ ਦਿੰਦੇ ਜਾ ਕੇ ਰੁਕਦਾ, ਉੱਥੇ ਤੁਹਾਨੂੰ ਇਹ ਹੋਰ ਪ੍ਰੋਬਲਮ ਦੇਖਣ ਨੂੰ ਮਿਲੂਗੀ। ਉੱਥੇ ਥੋੜ੍ਹਾ ਜਿਹਾ ਕੱਦ ਵੀ ਝੋਨੇ ਦਾ ਛੋਟਾ ਰਹੂਗਾ, ਤਾਂ ਉੱਥੇ ਨਾਲ ਹੀ ਜਿਹੜੇ ਬੂਟੇ ਆ ਉੱਚੇ ਨੀਵੇਂ ਨਜ਼ਰ ਆਉਣਗੇ। ਹੁਣ ਇੱਥੇ ਕਿਸਾਨ ਵੀਰਾਂ ਦਾ ਸਵਾਲ ਕਿ ਸਾਡਾ ਇੱਕ ਕਿਸਾਨ ਵੀਰ ਨੇ ਪੁੱਛਿਆ ਸੀ ਕਿ ਸਾਡਾ ਝੋਨਾ ਵਿਰਲਾ ਵਿਰਲਾ ਨਜ਼ਰ ਆਉਂਦਾ। ਤਾਂ ਕਿਸਾਨ ਵੀਰੋ ਤੁਸੀਂ ਆਹ ਦੇਖੋ, ਇਹ ਤਾਂ ਇਕੱਲਾ ਤੁਹਾਡਾ ਨਹੀਂ ਨਜ਼ਰ ਆਉਂਦਾ, ਕਿਉਂਕਿ ਇਹਦਾ ਜਿਹੜਾ ਕਰੈਕਟਰ ਆ ਦੇਖੋ ਇਹਨੂੰ ਹੁਣ ਪਹਿਲਾਂ ਆਪਾਂ ਨੂੰ ਸੰਘਣਾ ਤਾਂ ਝੋਨਾ ਨਜ਼ਰ ਆਉਂਦਾ ਸੀ ਕਿ ਜਿਹੜੇ ਇਹਦੇ ਆਹ ਪੱਤੇ ਹੁੰਦੇ ਆ ਇਹ ਥੱਲੇ ਵੱਲ ਨੂੰ ਐਂ ਟੇਢੇ ਹੁੰਦੇ ਅਤੇ ਉਹ ਆਪਾਂ ਨੂੰ ਝੋਨਾ ਸੰਘਣਾ ਨਜ਼ਰ ਆਉਂਦਾ। ਹੁਣ ਇਹਦੇ ਜਿਹੜੇ ਪੱਤੇ ਆ ਉੱਪਰ ਨੂੰ ਸਿੱਧੇ ਹੋ ਗਏ ਆ, ਆਹ ਦੇਖ ਸਕਦੇ ਤੁਸੀਂ ਸਾਹਮਣੇ। ਤਾਂ ਜਦੋਂ ਕਿਸੇ ਵੀ variety ਦੇ ਪੱਤੇ ਉੱਪਰ ਵੱਲ ਨੂੰ ਸਿੱਧੇ ਹੋ ਜਾਂਦੇ ਆ ਤਾਂ ਉਹ ਆਪਾਂ ਨੂੰ ਲੱਗੂਗੀ ਕਿ ਜਿਹੜੀ ਆਪਣਾ ਝੋਨਾ ਵਿਰਲਾ ਅਤੇ ਖਰੇ ਝਾੜ ਘੱਟ ਆਊਗਾ। ਅਤੇ ਇੱਦਾਂ ਦੀ ਕੋਈ ਗੱਲ ਨਹੀਂ, ਕਿਸਾਨੋ ਚਿੰਤਾ ਨਹੀਂ ਕਰਨੀ, ਝਾੜ ਇਹਦਾ ਬਹੁਤ ਸ਼ਾਨਦਾਰ ਹੈ, ਵਧੀਆ ਆਉਂਦਾ ਅਤੇ ਜਿਹੜਾ ਕੱਦ ਉੱਚਾ ਨੀਵਾਂ ਇਹਦੇ ਨਾਲ ਕੋਈ ਝਾੜ 'ਤੇ ਫਰਕ ਨਹੀਂ ਪੈਣਾ। ਬਾਕੀ ਜੇਕਰ ਤੁਹਾਡਾ ਕੱਦ ਘੱਟ ਆ ਝੋਨੇ ਦਾ ਤਾਂ ਉਹ ਆਪਾਂ ਪਹਿਲਾਂ ਸਪਰੇਅ ਤੁਹਾਨੂੰ ਦੱਸੀ ਹੋਈ ਵੀਡੀਓ ਪਿੱਛੇ ਦੇਖ ਸਕਦੇ ਜੇ, ਤਾਂ ਤੁਸੀਂ ਉਹ ਸਪਰੇਅ ਕਰਕੇ ਤਾਂ ਹੁਣ ਵੈਸੇ ਤਾਂ ਲਗਭਗ ਜੇਕਰ ਗੱਭੇ ਦੀ ਗੱਲ ਕਰੀਏ ਤਾਂ ਅੱਜ ਲਗਭਗ 74-75 ਦਿਨ ਦਾ ਹੋ ਚੁੱਕਾ ਅਤੇ ਕਿਹੜੀ ਸਟੇਜ ਦੇ ਵਿੱਚ ਆਦਾ ਤੁਹਾਨੂੰ ਦਿਖਾ ਦਿੰਦੇ ਹਾਂ। ਤੁਸੀਂ ਸਾਹਮਣੇ ਦੇਖ ਸਕਦੇ ਜੀ, ਅਜੇ ਪਾਈਪਾਂ ਫੁੱਲਣੀਆਂ ਸ਼ੁਰੂ ਹੋਈਆਂ ਅਤੇ ਪੂਰਾ ਗੱਭਾ ਨਹੀਂ ਅਜੇ ਭਰਿਆ ਆਪਾਂ ਕਹਿ ਦਈਏ। ਲਗਭਗ ਆਪਾਂ ਜਿੱਦਾਂ ਤੁਹਾਨੂੰ ਕਿਹਾ ਸੀ ਕਿ 80 ਕੁ ਦਿਨ 'ਤੇ ਆਪਾਂ ਇਹਨੇ ਜਾ ਕੇ ਪੂਰਾ ਫੁੱਲ ਗੱਭਾ ਭਰਨਾ ਅਤੇ ਉਸ ਟਾਈਮ 'ਤੇ ਆਪਾਂ 80 ਦਿਨ 'ਤੇ ਸਪਰੇਅ ਕਰਨੀ ਆ, ਪਹਿਲਾਂ ਨਹੀਂ ਸਪਰੇਅ ਕਰਨੀ। ਹੁਣ ਆਪਾਂ ਨੂੰ ਕਈ ਵੀਰ ਪੁੱਛ ਲੈਂਦੇ ਆ ਕਿ ਬਾਈ ਅਸੀਂ ਹਲਦੀ ਰੋਗ ਦੀ ਵੀ ਸਪਰੇਅ ਕੀਤੀ ਸੀ ਜਾਂ ਫਿਰ ਦੂਜੇ ਫੰਗੀਸਾਈਡ ਵੀ ਕੀਤੇ ਸੀ, ਤਾਂ ਉਹਦੇ ਸਾਡਾ ਜਿਹੜਾ ਸਪਰੇਅ ਦਾ ਰਿਜ਼ਲਟ ਨਹੀਂ ਆਇਆ। ਤਾਂ ਜਦੋਂ ਕਿਸਾਨ ਵੀਰ ਇਸ ਸਟੇਜ 'ਤੇ ਆਪਾਂ ਸਪਰੇਅ ਕਰ ਦਿੰਦੇ ਹਾਂ, ਹੁਣ ਤੁਸੀਂ ਦੇਖ ਹੀ ਰਹੇ ਜੀ, ਆਹ ਦੇਖੋ ਆਪਾਂ ਨੂੰ ਇਹ ਆਪਾਂ ਇਸ ਚੀਜ਼ ਨੂੰ ਪਾਈਪਾਂ ਫੁੱਲਣੀਆਂ ਕਹਿ ਦਿੰਦੇ ਹਾਂ। ਤਾਂ ਪੈ ਫੁੱਲਣੀ ਉਹ ਹੁੰਦੀ ਅਸਲ ਦੇ ਵਿੱਚ, ਜਿੱਦਾਂ ਤੁਸੀਂ ਆਹ ਦੇਖੋ pr 126 ਦਾ ਬੂਟਾ ਨਾ, ਇਹਦੇ ਵਿੱਚ ਜਿੱਦਾਂ ਤੁਸੀਂ ਆਹ ਦੇਖੋ ਕਿ ਆਹ ਵਾਲੀ ਸਟੇਜ ਆਹ ਜਿਹੜੀ ਪੈਪ ਫੁੱਲਣੀ ਆ ਉਹਦੀ ਜਿਹੜੀ ਆਪਾਂ ਨੂੰ ਪੈਪ ਥੋੜ੍ਹਾ ਥੋੜ੍ਹਾ ਵਿੱਚੋਂ ਮੁੰਜਰ ਪਾਟਣੀ ਸ਼ੁਰੂ ਹੋ ਜੇ, ਇਹਦੋਂ ਥੋੜ੍ਹਾ ਜਿਹਾ ਯਾਨੀ ਕਿ ਵੱਧ ਗਈ ਆ ਆਪਣੀ ਸਪਰੇਅ ਤੋਂ, ਇਹਦੋਂ ਥੋੜ੍ਹਾ ਜਿਹਾ ਯਾਨੀ ਕਿ ਆ ਪੈਪ ਜਦੋਂ ਫੁੱਲੀ ਹੋਵੇ ਤਾਂ ਮੁੰਜਰ ਵਿੱਚੋਂ ਨਿਕਲਣ ਦੇ ਕਰੀਬ ਹੋਵੇ ਯਾਨੀ ਕਿ। ਇਹ ਤਾਂ ਵੈਸੇ ਆਪਾਂ 131 ਦਾ ਨਹੀਂ, ਇਹ pr 126 ਦਾ ਬੂਟਾ ਜਿਹੜਾ ਵਿੱਚ ਲੱਗਾ ਉਹਦੀ ਦਿਖਾ ਰਹੇ ਹਾਂ ਆਪਾਂ ਤੁਹਾਨੂੰ ਫੋਟੋ। ਅਤੇ ਇੱਦਾਂ ਜਦੋਂ ਪੂਰੀ ਪੈਪ ਫੁੱਲ ਜਾਂਦੀ ਉਦੋਂ ਸਪਰੇਅ ਕਰੀਏ ਤਾਂ ਉਹਦਾ ਅਸਲ ਦੇ ਵਿੱਚ ਕਾਰਨ ਕੀ ਹੁੰਦਾ ਕਿ ਜਦੋਂ ਉਸ ਟਾਈਮ 'ਤੇ ਆਪਾਂ ਸਪਰੇਅ ਕਰਦੇ ਹਾਂ ਤਾਂ ਆਪਣੀ ਜਿਹੜੀ ਸਪਰੇਅ ਆ, ਕੋਈ ਵੀ ਤੁਹਾਨੂੰ ਕੰਪਨੀ ਤਾਂ ਆਪਾਂ ਕਹਿ ਦਿੰਦੀ ਕਿ ਸਾਡੀ ਸਪਰੇਅ 30 ਦਿਨ ਅਸਰ ਰੱਖਦੀ, ਸਾਡੀ 25 ਦਿਨ ਰੱਖਦੀ, ਸਾਡੀ 35 ਦਿਨ ਕਰਦੀ ਅਸਰ, ਰਿਜ਼ਲਟ ਟਾਈਮ ਹੈਗਾ। ਤਾਂ ਵੀਰ ਕੋਈ ਵੀ ਸਪਰੇਅ ਆ ਤੁਸੀਂ 15 ਦਿਨ ਤੋਂ ਵੱਧ ਕਿਸੇ ਸਪਰੇਅ ਦਾ ਰਿਜ਼ਲਟ ਲੈ ਕੇ ਨਹੀਂ ਚੱਲਣਾ ਹੈਗਾ ਅਤੇ ਇੰਨਾ ਟਾਈਮ ਰਿਜ਼ਲਟ ਇਹ ਸਪਰੇਆਂ ਰੱਖਦੀਆਂ, ਚਾਹੇ ਤੁਸੀਂ ਨਟੀਵੋ ਕਰ ਦਿਓ ਅਤੇ ਚਾਹੇ ਤੁਸੀਂ ਕਰ ਦਿਓ ਐਮਿਸਟਾਰ ਟੋਪ ਕਰ ਦਿਓ। ਜੇਕਰ ਆਪਾਂ ਸਹੀ ਸਮੇਂ 'ਤੇ ਕਰਾਂਗੇ ਤਾਂ ਆਪਾਂ ਨੂੰ ਉਹਦਾ ਜਿਹੜਾ ਰਿਜ਼ਲਟ ਲੰਮਾ ਟਾਈਮ ਲੱਗੂਗਾ। ਜਦੋਂ ਇਸ ਟਾਈਮ 'ਤੇ ਤੁਸੀਂ ਪੂਰੇ ਪਾਈਪਾਂ ਫੁੱਲੀਆਂ ਨੂੰ ਉਸ ਟਾਈਮ 'ਤੇ ਆਪਾਂ ਕਰਦੇ ਹਾਂ ਸਪਰੇਅ, ਤਾਂ ਉਹ ਕਿਸਾਨ ਵੀਰੋ ਜਦੋਂ 15 ਦਿਨ ਦਾ ਜਿਹੜਾ ਪ੍ਰੋਸੈਸ ਹੁੰਦਾ ਕਿ ਉਸ ਤੋਂ ਬਾਅਦ ਮੁੰਜਰਾਂ ਨਿਕਲ ਕੇ ਨਸਾਰਾ ਹੋ ਕੇ ਅਤੇ ਉਹਦੇ ਵਿੱਚ ਬੂਰ ਭਰ ਕੇ ਅਤੇ ਦੋਧਾ ਭਰਨਾ ਹੁੰਦਾ। ਤਾਂ ਜਿਸ ਟਾਈਮ ਜੇਕਰ ਇਹ ਜੇ ਸਪਰੇਅ ਓਨੇ ਟਾਈਮ ਤੱਕ ਜੇਕਰ ਆਪਾਂ ਪੂਰੇ ਗੱਭੇ 'ਤੇ ਕਰਦੇ ਹਾਂ ਸਹੀ 'ਤੇ 15 ਦਿਨ ਤੱਕ ਇਹ ਰਿਜ਼ਲਟ ਰੱਖਦੀ, ਕੋਈ ਫੰਗਸ ਨੂੰ ਐਕਟਿਵ ਨਹੀਂ ਹੋਣ ਦਿੰਦੀ। ਅਤੇ ਉਸ ਤੋਂ ਬਾਅਦ ਜਿਹੜੇ ਆਪਣੇ ਉਹ ਦਾਣਿਆਂ ਦਾ ਮੂੰਹ ਯਾਨੀ ਕਿ ਆਪਾਂ ਕਹਿ ਦਈਏ ਬੰਦ ਹੋ ਜਾਂਦਾ, ਬੂਰ ਪੈ ਜਾਂਦਾ, ਬੂਰ ਝੜ ਜਾਂਦਾ ਅਤੇ ਦਾਣਿਆਂ ਦਾ ਮੂੰਹ ਬੰਦ ਹੋ ਜਾਂਦਾ। ਉਸ ਤੋਂ ਬਾਅਦ ਜਿਹੜੀ ਉੱਲੀ ਆ ਉਹ ਦਾਣਿਆਂ ਦੇ ਵਿੱਚ ਨਹੀਂ ਵੜ ਪਾਉਂਦੀ, ਖਾਸ ਕਰਕੇ ਜਿਹੜੀ ਹਲਦੀ ਰੋਗ ਆ ਉਹਦੇ ਸਪੋਰ। ਹਲਦੀ ਰੋਗ ਉਦੋਂ ਜ਼ਿਆਦਾ ਫੈਲਦਾ ਜਦੋਂ ਸਪੋਰ ਉਹਦੇ ਦਾਣਿਆਂ ਦੇ ਮੂੰਹ ਖੁੱਲ੍ਹਾ ਹੁੰਦਾ, ਬੂਰ ਪੈਣ ਸਮੇਂ ਉਦੋਂ ਵਿੱਚ ਯਾਨੀ ਕਿ ਉਹਦੇ ਸਪੋਰ ਵੜ ਜਾਂਦੇ ਆ ਅਤੇ ਦਾਣਾ ਬੰਦ ਹੋ ਜਾਂਦਾ, ਬਾਅਦ ਦੇ ਵਿੱਚ ਜਿਹੜਾ ਪਟਾਕਾ ਜਾ ਕੇ ਮਾਰਦਾ। ਇਹੀ ਕਾਰਨ ਹੁੰਦਾ ਕਈ ਵੀਰਾਂ ਦੇ ਰਿਜ਼ਲਟ ਆ ਜਾਂਦਾ, ਕਈ ਦੇ ਨਹੀਂ ਆਉਂਦਾ। ਜੇਕਰ ਆਪਾਂ ਅਗੇਤੀ ਸਪਰੇਅ ਕਰ ਦਿੰਦੇ ਹਾਂ ਤਾਂ ਜਿਨ੍ਹਾਂ ਵੀਰਾਂ ਦੇ ਚਾਹੇ ਤੁਹਾਡੇ ਹਲਦੀ ਰੋਗ ਆਉਂਦਾ ਚਾਹੇ ਨਹੀਂ, ਤਾਂ ਬਿਲਕੁਲ ਸਹੀ ਸਮਾਂ ਸਪਰੇਅ ਕਰਨ ਦਾ ਇਹੀ। ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਖੇਤ 'ਚ ਪਹਿਲਾਂ ਬਿਮਾਰੀ, ਤੁਸੀਂ ਕੋਈ ਹਲਕੀ ਜਿਹੀ ਨੋਰਮਲ ਸਪਰੇਅ ਪਹਿਲਾਂ ਕਰ ਲਿਓ ਸਿੰਗਲ ਟੈਕਨੀਕਲ ਵਾਲੀ, ਅਤੇ ਬਾਅਦ ਦੇ ਵਿੱਚ ਤੁਸੀਂ ਜਿਹੜੀ ਚੰਗੀ ਸਪਰੇਅ ਕਰਨੀ ਆ, ਚਾਹੇ ਨਟੀਵੋ ਕਰਨੀ ਆ, ਮਿਸਟਰ ਟੋਪ ਕਰਨੀ ਆ, ਤਾਂ ਆਪਾਂ ਪਹਿਲਾਂ ਵੀ ਕਿਹਾ ਕਿ ਬ੍ਰਾਂਡਾਂ ਦੇ ਚੱਕਰ 'ਚ ਨਾ ਭੱਜਿਆ ਕਰੋ। ਜੇ ਤੁਸੀਂ ਕਰਨੀ ਉਹ ਤੁਹਾਡੀ ਆਪਣੀ ਮਰਜ਼ੀ ਆ, ਆਪਾਂ ਨਹੀਂ ਕਹਿੰਦੇ ਕਰੋ ਜਾਂ ਨਾ। ਬਾਕੀ ਜਿਹੜੇ ਬ੍ਰਾਂਡਾਂ ਵਾਲੇ ਟੈਕਨੀਕਲ ਹੁੰਦੇ ਉਹ ਆਪਾਂ ਨੂੰ ਹੋਰ ਵੀ ਇਸ ਯਾਨੀ ਕਿ ਕੰਪਨੀਆਂ 'ਚ ਮਿਲ ਜਾਂਦੇ ਆ। ਆਪਾਂ ਕਿਸੇ ਵੀ ਕੰਪਨੀ ਦਾ ਸਸਤਾ ਲੈ ਕੇ ਵੀ ਕਰ ਸਕਦੇ ਹਾਂ, ਰਿਜ਼ਲਟ ਆਪਾਂ ਨੂੰ ਸੇਮ ਹੀ ਮਿਲਦੇ, ਕਿਉਂਕਿ ਆਪਾਂ ਤੁਹਾਨੂੰ ਦਿਖਾਵਾਂਗੇ ਜਿੱਦਣ ਸਪਰੇਅ ਕਰਨੀ 2-4 ਦਿਨ ਬਾਅਦ ਅਤੇ ਆਪਾਂ ਕਿਹੜੀ ਸਟੇਜ 'ਤੇ ਸਪਰੇਅ ਕਰਨੀ ਆ। ਬਾਕੀ ਵੀਡੀਓ ਚੰਗੇ ਸਾਰੇ ਵੀਰਾਂ ਤੱਕ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਚਿੰਤਾ ਮੁਕਤ ਹੋ ਸਕਣ ਅਤੇ ਉਹਨਾਂ ਨੂੰ ਸਪਰੇਅ ਕਰਨ ਦਾ ਸਹੀ ਡਿਸੀਜਨ ਵੀ ਪਤਾ ਲੱਗ ਸਕੇ। ਬਾਕੀ ਝਾੜ ਝੂੜ ਵਧੀਆ ਆਊਗਾ, ਝਾੜ ਦੀ ਚਿੰਤਾ ਨਹੀਂ ਕਰਨੀ। ਤਾਂ ਇਹ ਵਿਰਲਾ ਜਿਹਾ ਤੁਹਾਨੂੰ ਨਜ਼ਰ ਆਉਣਾ, ਦੇਖੋ ਆਪਣਾ ਝੋਨਾ ਵੀ ਤੁਹਾਨੂੰ ਸਾਹਮਣੇ ਵਿਰਲਾ ਹੀ ਨਜ਼ਰ ਆ ਰਿਹਾ। ਅਤੇ ਬਹੁਤ ਬਹੁਤ ਧੰਨਵਾਦ।